ਹਲਵੇ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਏਗੀ, ਲੇਕਿਨ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਯੂਨੀਕ ਸਟਾਈਲ ਦੀ ਗੁੜ ਵਾਲੀ ਹਲਵੇ ਦੀ ਸਬਜ਼ੀ। ਨਾਲ ਅਸੀਂ ਬਣਾਵਾਂਗੇ ਗਰਮਾ ਗਰਮ ਪੂੜੀਆਂ। ਸੋ ਚਲੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਅਸੀਂ ਜਦੋਂ ਵੀ ਹਲਵਾ ਘਰ ਬਣਾਉਂਦੇ ਹਾਂ, ਇਸ ਤਰੀਕੇ ਨਾਲ ਪੂੜੀਆਂ ਹੀ ਬਣਾਉਂਦੇ ਹਾਂ। ਦੋਨੋਂ ਦਾ ਕੰਬੀਨੇਸ਼ਨ ਬਹੁਤ ਵਧੀਆ ਲੱਗਦਾ ਹੈ ਖਾਣ ਵਿੱਚ। ਚਲੋ ਫਿਰ ਸਭ ਤੋਂ ਪਹਿਲਾਂ ਅਸੀਂ ਹਲਵੇ ਨੂੰ ਚੌਪ ਕਰ ਲੈਂਦੇ ਹਾਂ। ਅਸੀਂ ਸਬਜ਼ੀ ਬਣਾਉਣ ਲਈ ਅੱਧਾ ਕਿਲੋ ਹਲਵਾ ਯੂਜ਼ ਕੀਤਾ ਹੈ। ਅਗਰ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਕਿਲੋ ਦਾ ਹਲਵਾ ਵੀ ਯੂਜ਼ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਇਹਦਾ ਅਸੀਂ ਸੈਂਟਰ ਵਾਲਾ ਪਾਰਟ ਬਾਹਰ ਕੱਢਤਾ ਹੈ, ਕਿਉਂਕਿ ਉਹਦੇ ਵਿੱਚ ਬੀ ਹੁੰਦੇ ਨੇ। ਹੁਣ ਅਸੀਂ ਇਹਦਾ ਚੰਗੀ ਤਰ੍ਹਾਂ ਛਿਲਕਾ ਰਿਮੂਵ ਕਰਕੇ ਤੇ ਚੌਪ ਕਰਾਂਗੇ। ਇਸ ਤਰੀਕੇ ਅਸੀਂ ਇਹਨੂੰ ਚੌਪ ਕਰਨਾ ਹੈ ਆਲੂ ਦੀ ਸ਼ੇਪ ਵਾਂਗੂ, ਜਿੱਦਾਂ ਅਸੀਂ ਨਾਰਮਲ ਆਲੂ ਚੌਪ ਕਰਦੇ ਹਾਂ। ਨਾ ਹੀ ਜ਼ਿਆਦਾ ਮੋਟੇ ਅਸੀਂ ਚੌਪ ਕਰਨਾ ਹੈ ਇਹਨੂੰ ਔਰ ਨਾ ਹੀ ਜ਼ਿਆਦਾ ਪਤਲਾ ਚੌਪ ਕਰਨਾ ਹੈ। ਮੀਡੀਅਮ ਸਾਈਜ਼ ਦਾ ਚੌਪ ਕਰਨਾ ਤਾਂ ਕਿ ਜਲਦੀ ਤੋਂ ਜਲਦੀ ਗਲ ਕੇ ਸਬਜ਼ੀ ਬਣ ਕੇ ਰੈਡੀ ਹੋ ਜਾਏ ਵਧੀਆ ਤਰੀਕੇ ਨਾਲ। ਹੁਣ ਅਸੀਂ ਤੜਕੇ ਦੀ ਤਿਆਰੀ ਕਰਦੇ ਹਾਂ। ਤੜਕੇ ਵਾਸਤੇ ਇੱਥੇ ਅਸੀਂ ਇੱਕ ਵਨ ਮੀਡੀਅਮ ਸਾਈਜ਼ ਦਾ ਪਿਆਜ਼, ਉਹਨੂੰ ਅਸੀਂ ਲੰਬਾ ਲੰਬਾ ਚੌਪ ਕਰ ਲਿਆ ਹੈ ਤੇ ਇੱਕ ਮੀਡੀਅਮ ਸਾਈਜ਼ ਦਾ ਟਮਾਟਰ, ਉਹਨੂੰ ਅਸੀਂ ਗ੍ਰੇਟ ਕਰ ਲਿਆ ਹੈ। ਟਮਾਟਰ ਅਸੀਂ ਹਲਵੇ 'ਚ ਇਸ ਤਰੀਕੇ ਗ੍ਰੇਟ ਕਰਕੇ ਹੀ ਐਡ ਕਰਦੇ ਹਾਂ। ਲਸਣ ਤੇ ਅਦਰਕ ਨੂੰ ਅਸੀਂ ਦਰਦਰਾ ਕੁੱਟ ਲਿਆ ਹੈ। ਹੁਣ ਅਸੀਂ ਪੈਨ ਵਿੱਚ ਤਿੰਨ ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ। ਜੀਰੇ ਨੂੰ ਥੋੜਾ ਥੋੜਾ ਰੋਸਟ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਮੇਥੀ ਦਾਣੇ ਐਡ ਕੀਤੇ ਨੇ। ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਫਲੇਵਰ ਆਂਦਾ ਹੈ। ਹੁਣ ਅਸੀਂ ਇਹਦੇ ਵਿੱਚ ਤਿੰਨ ਸੁੱਕੀਆਂ ਲਾਲ ਮਿਰਚਾਂ ਐਡ ਕੀਤੀਆਂ ਨੇ। ਆਪਸ਼ਨਲ ਹੈ, ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ, ਲੇਕਿਨ ਫਲੇਵਰ ਅੱਛਾ ਆਂਦਾ ਹੈ। ਜਿਹੜਾ ਅਸੀਂ ਅਦਰਕ ਲਸਣ ਦਰਦਰਾ ਕੁੱਟਿਆ ਸੀ, ਉਹਨੂੰ ਵੀ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਰੋਸਟ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਐਡ ਕਰਤਾ ਹੈ। ਪਿਆਜ਼ ਨੂੰ ਵੀ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ ਇਸ ਤਰੀਕੇ ਨਾਲ। ਤੁਸੀਂ ਚਾਹੋ ਤੇ ਛੋਟਾ ਛੋਟਾ ਪਿਆਜ਼ ਵੀ ਚੌਪ ਕਰਕੇ ਐਡ ਕਰ ਸਕਦੇ ਹੋ, ਲੇਕਿਨ ਅਸੀਂ ਜਦੋਂ ਵੀ ਹਲਵਾ ਬਣਾਉਂਦੇ ਇਸ ਤਰੀਕੇ ਲੰਬਾ ਪਿਆਜ਼ ਹੀ ਐਡ ਕਰਦੇ ਹਾਂ। ਹਾਫ ਟੇਬਲ ਸਪੂਨ ਕਸ਼ਮੀਰੀ ਦੇਗੀ ਲਾਲ ਮਿਰਚ, ਹਾਫ ਟੇਬਲ ਸਪੂਨ ਲਾਲ ਮਿਰਚ, ਹਾਫ ਟੇਬਲ ਸਪੂਨ ਹਲਦੀ, ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਨਮਕ ਐਡ ਕੀਤਾ ਹੈ ਔਰ ਹਾਫ ਟੇਬਲ ਸਪੂਨ ਕਾਲੀ ਮਿਰਚੀ ਐਡ ਕੀਤੀ ਹੈ। ਸਾਰੀਆਂ ਸਪਾਈਸਿਸ ਨੂੰ ਅਸੀਂ ਪਿਆਜ਼ ਦੇ ਨਾਲ ਦੋ ਮਿੰਟ ਤੱਕ ਭੁੰਨਾਂਗੇ ਚੰਗੀ ਤਰ੍ਹਾਂ, ਤਾਂ ਕਿ ਇਹਦਾ ਕੱਚਾਪਨ ਦੂਰ ਹੋ ਜੇ। ਜਦੋਂ ਵਧੀਆ ਤਰੀਕੇ ਸਪਾਈਸਿਸ ਭੁੰਨੀਆਂ ਜਾਣਗੀਆਂ, ਉਸ ਤੋਂ ਬਾਅਦ ਜਿਹੜਾ ਅਸੀਂ ਟਮਾਟਰ ਗ੍ਰੇਟ ਕੀਤਾ ਹੈ, ਉਹਨੂੰ ਐਡ ਕਰਾਂਗੇ ਤੇ ਦੋ ਮਿੰਟ ਤੱਕ ਉਹਨੂੰ ਵੀ ਤੜਕੇ ਵਿੱਚ ਭੁੰਨਾਂਗੇ। ਜਦੋਂ ਸਾਰਾ ਤੜਕਾ ਚੰਗੀ ਤਰ੍ਹਾਂ ਭੁੰਨਿਆ ਜਾਏਗਾ, ਉਸ ਤੋਂ ਬਾਅਦ ਜਿਹੜਾ ਅਸੀਂ ਹਲਵਾ ਚੌਪ ਕੀਤਾ ਹੈ, ਉਹਨੂੰ ਅਸੀਂ ਥੋੜਾ ਥੋੜਾ ਐਡ ਕਰ ਦਾਂਗੇ ਤੜਕੇ ਵਿੱਚ। ਜਦੋਂ ਇਸ ਤਰੀਕੇ ਸਾਰਾ ਹਲਵਾ ਐਡ ਹੋ ਜਾਏਗਾ, ਫਿਰ ਉਹਨੂੰ ਅਸੀਂ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਢੱਕ ਕੇ ਪਕਾਵਾਂਗੇ। ਇਹਨੂੰ ਢੱਕਣ ਤੋਂ ਬਾਅਦ ਪੂਰੇ ਦਸ ਮਿੰਟ ਤੱਕ ਪਕਾਉਣਾ ਹੈ। ਜਦੋਂ ਅਸੀਂ ਇਹਨੂੰ ਢੱਕ ਕੇ ਪਕਾਉਂਦੇ ਹਾਂ ਤੇ ਹਲਕਾ ਹਲਕਾ ਹਲਵਾ ਪਾਣੀ ਵੀ ਛੱਡਦਾ ਹੈ, ਸੋ ਉਹਨਾਂ ਥੱਲੇ ਲੱਗਣ ਦਾ ਡਰ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਇੱਥੇ ਹਲਵੇ ਨੇ ਹਲਕਾ ਹਲਕਾ ਪਾਣੀ ਛੱਡਿਆ ਹੈ। ਸੋ ਇੱਥੇ ਦਸ ਮਿੰਟ ਕੰਪਲੀਟ ਹੋ ਚੁੱਕੇ ਨੇ, ਲੇਕਿਨ ਹਲੇ ਚੰਗੀ ਤਰ੍ਹਾਂ ਹਲਵਾ ਸਾਡਾ ਪੱਕ ਕੇ ਰੈਡੀ ਨਹੀਂ ਹੋਇਆ ਹੈ। ਇਹਨੂੰ ਅਸੀਂ ਚੰਗੀ ਤਰ੍ਹਾਂ ਕੜਛੀ ਨਾਲ ਘੁਮਾ ਕੇ ਤੇ ਚੈੱਕ ਕਰਨਾ ਹੈ ਇਸ ਤਰੀਕੇ ਨਾਲ। ਅਗਰ ਤੁਹਾਨੂੰ ਕੱਚਾ ਲੱਗਦਾ ਹੈ ਤੇ ਥੋੜੀ ਦੇਰ ਤੱਕ ਹੋਰ ਅਸੀਂ ਇਹਨੂੰ ਪਕਾਵਾਂਗੇ। ਜਦੋਂ ਅੱਧਾ ਪੱਕ ਜਾਂਦਾ ਹੈ ਨਾ ਹਲਵਾ, ਉਸ ਸਟੇਜ ਤੇ ਅਸੀਂ ਇਹਦੇ ਵਿੱਚ ਦੋ ਟੇਬਲ ਸਪੂਨ ਗੁੜ, ਉਹਨੂੰ ਅਸੀਂ ਚੰਗੀ ਤਰ੍ਹਾਂ ਪੀਸ ਕੇ ਤੇ ਐਡ ਕੀਤਾ ਹੈ ਤੇ ਹੁਣ ਇਹਨੂੰ ਅਸੀਂ ਦੁਬਾਰਾ ਢੱਕ ਦਾਂਗੇ ਤੇ ਪਕਾਵਾਂਗੇ ਪੰਜ ਮਿੰਟ ਲਈ। ਤੁਸੀਂ ਦੇਖ ਸਕਦੇ ਹੋ ਹਲਵਾ ਬਿਲਕੁਲ ਚੰਗੀ ਤਰ੍ਹਾਂ ਗਲ ਚੁੱਕਿਆ ਔਰ ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ। ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਇਸ ਤਰੀਕੇ ਤੁਸੀਂ ਗੁੜ ਪਾ ਕੇ ਜਦੋਂ ਵੀ ਹਲਵਾ ਬਣਾਓਗੇ ਨਾ, ਤੁਹਾਨੂੰ ਵਾਕਈ ਹਲਵਾ ਬਹੁਤ ਜ਼ਿਆਦਾ ਪਸੰਦ ਆਏਗਾ।
ਬਹੁਤ ਹੀ ਜਲਦੀ ਬਣ ਕੇ ਹਲਵਾ ਰੈਡੀ ਹੁੰਦਾ ਹੈ ਔਰ ਬਹੁਤ ਟੇਸਟੀ ਲੱਗਦਾ ਹੈ। ਸੋ ਸਾਡਾ ਹਲਵਾ ਬਣ ਕੇ ਰੈਡੀ ਹੋ ਚੁੱਕਿਆ ਹੈ ਇੱਥੇ। ਹੁਣ ਅਸੀਂ ਕਰਦੇ ਹਾਂ ਪੂੜੀਆਂ ਕੱਢਣ ਦੀ ਤਿਆਰੀ। ਇੱਥੇ ਅਸੀਂ ਪੈਨ ਵਿੱਚ ਆਇਲ ਐਡ ਕਰਤਾ ਹੈ। ਆਇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਸੋ ਪੂੜੀਆਂ ਅਸੀਂ ਵੇਲ ਕੇ ਰੱਖ ਲਈਆਂ ਨੇ। ਇੱਕ ਇੱਕ ਕਰਕੇ ਅਸੀਂ ਇਹਦੇ ਵਿੱਚ ਐਡ ਕਰਾਂਗੇ ਤੇ ਇਹਨੂੰ ਤਲਾਂਗੇ। ਜਦੋਂ ਵੀ ਅਸੀਂ ਘਰ ਹਲਵਾ ਬਣਾਉਂਦੇ ਹਾਂ, ਅਸੀਂ ਉਹਦੇ ਨਾਲ ਪੂੜੀਆਂ ਹੀ ਤਲਦੇ ਹਾਂ, ਕਿਉਂਕਿ ਹਲਵੇ ਦੇ ਨਾਲ ਪੂੜੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਘਰ ਹਲਵਾ ਬਣਾਉਂਦੇ ਹੋ ਤੇ ਉਹਦੇ ਨਾਲ ਕੀ ਬਣਾਉਂਦੇ ਹੋ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਵਧੀਆ ਤਰੀਕੇ ਆਇਲ ਵਧੀਆ ਤਰੀਕੇ ਗਰਮ ਸੀਗਾ ਔਰ ਸਾਡੀ ਪੂੜੀ ਵੀ ਬਣ ਕੇ ਰੈਡੀ ਹੋ ਚੁੱਕੀ ਹੈ, ਕਿੰਨੀ ਜ਼ਿਆਦਾ ਅੱਛੀ ਬਣ ਕੇ ਰੈਡੀ ਹੋਈ ਹੈ। ਇਸੇ ਤਰੀਕੇ ਅਸੀਂ ਇੱਕ ਇੱਕ ਕਰਕੇ ਸਾਰੀਆਂ ਪੂੜੀਆਂ ਕੱਢ ਲਾਂਗੇ ਤੇ ਲਾਸਟ ਵਿੱਚ ਤੁਹਾਨੂੰ ਪੂਰੀ ਪਲੇਟ ਸਰਵ ਕਰਕੇ ਦਿਖਾਵਾਂਗੇ। ਜਦੋਂ ਅਸੀਂ ਆਇਲ ਵਿੱਚ ਇਸ ਤਰੀਕੇ ਪੂੜੀ ਐਡ ਕਰਦੇ ਹਾਂ, ਉਹਨੂੰ ਉਸੇ ਦਮ ਨਹੀਂ ਪਲਟਾਣਾ ਹੁੰਦਾ। ਇਸ ਤਰੀਕੇ ਅਸੀਂ ਕੜਛੀ ਦੇ ਨਾਲ ਉਹਦੇ ਉੱਤੇ ਹਲਕਾ ਹਲਕਾ ਆਇਲ ਪਾਉਂਦੇ ਰਵਾਂਗੇ ਤੇ ਉਹ ਆਪਣੇ ਆਪ ਹੀ ਫੁੱਲਣੀ ਸਟਾਰਟ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਧੀਆ ਤਰੀਕੇ ਪੂੜੀਆਂ ਫੁੱਲ ਕੇ ਰੈਡੀ ਹੋ ਰਹੀਆਂ ਨੇ। ਹੁਣ ਅਸੀਂ ਸਾਰੀਆਂ ਹੀ ਪੂੜੀਆਂ ਇਸੇ ਤਰੀਕੇ ਕੱਢ ਲਾਂਗੇ। ਬਹੁਤ ਜ਼ਿਆਦਾ ਗੋਲਡਨ ਬਰਾਊਨ ਵੀ ਨਹੀਂ ਕਰਨਾ ਹੁੰਦਾ ਪੂੜੀਆਂ ਨੂੰ, ਇਸ ਤਰੀਕੇ ਦਾ ਕਲਰ ਰੱਖਣਾ ਹੁੰਦਾ ਹੈ ਪੂੜੀਆਂ ਦਾ। ਸੋ ਇੱਥੇ ਸਾਡੀਆਂ ਸਾਰੀਆਂ ਪੂੜੀਆਂ ਬਣ ਕੇ ਰੈਡੀ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਤੁਹਾਨੂੰ ਪਲੇਟ ਸਰਵ ਕਰਕੇ ਦਿਖਾਉਂਦੇ ਹਾਂ। ਦੇਖ ਸਕਦੇ ਹੋ ਗਾਇਸ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਹਲਵਾ ਦੇਖਣ 'ਚ, ਨਾਲ ਪੂੜੀ ਸਰਵ ਕੀਤੀ ਹੋਈ ਹੋਰ ਵੀ ਜ਼ਿਆਦਾ ਵਧੀਆ ਲੱਗ ਰਹੀ ਹੈ। ਇਸ ਤਰੀਕੇ ਪੂੜੀ ਔਰ ਹਲਵੇ ਦਾ ਬੈਸਟ ਕੰਬੀਨੇਸ਼ਨ ਹੁੰਦਾ ਹੈ। ਤੁਸੀਂ ਵੀ ਜਦੋਂ ਘਰ ਹਲਵਾ ਬਣਾਓ, ਇਸ ਤਰੀਕੇ ਨਾਲ ਪੂੜੀਆਂ ਕੱਢ ਕੇ ਆਪ ਵੀ ਖਾ ਕੇ ਇੰਜੋਏ ਕਰੋ ਔਰ ਆਪਣੀ ਸਾਰੀ ਫੈਮਿਲੀ ਨੂੰ ਵੀ ਬਣਾ ਕੇ ਖਵਾਓ। ਔਰ ਜਿਹਨੂੰ ਹਲਵਾ ਖਾਣਾ ਨਹੀਂ ਪਸੰਦ ਨਾ, ਜਦੋਂ ਇੱਕ ਵਾਰੀ ਉਹ ਇਸ ਤਰੀਕੇ ਗੁੜ ਵਾਲਾ ਹਲਵਾ ਖਾ ਲੇਗਾ ਤੇ ਉਹਨੂੰ ਹਲਵਾ ਖਾਣਾ ਬਹੁਤ ਜ਼ਿਆਦਾ ਵਧੀਆ ਲੱਗੇਗਾ। ਸੋ ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਗਾਇਸ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ।